ਜੁੜੇ ਨੇ ਸਮਾਜ ਸੇਵੀ ਤੇ ਸੀਨੀਅਰ ਪੱਤਰਕਾਰ Amarjit Singh ਕਲਸੀ ਚਮਕੌਰ ਸਾਹਿਬ ਤੋਂ। ਅੱਜ ਜਾਣਾਂਗੇ ਕਿ ਕਲਸੀ ਸਾਹਿਬ, ਮੈਂ ਤੁਹਾਡੇ ਨਾਲ ਕਾਫੀ ਜਿਹੜੇ ਤੁਹਾਡੇ ਜਿਹੜੇ ਹੁੰਦੇ ਨੇ ਸਮਾਜਿਕ ਕਾਰਜ, ਇੰਨੀ ਤੁਸੀਂ ਬਿਜੀ ਹੋਣ ਦੇ ਬਾਵਜੂਦ ਵੀ ਮਾਂ ਬੋਲੀ ਪੰਜਾਬੀ ਨੂੰ ਲੈ ਕੇ ਫਿਰ ਜਿਹੜੇ ਤੁਸੀਂ ਉਹ ਲਾਉਂਦੇ ਹੋ, ਖੂਨਦਾਨ ਦੇ ਕੈਂਪ ਵੀ ਲਗਾਉਂਦੇ ਹੋ, ਤੋ ਇਹ ਸਾਰਾ ਕਿੱਦਾਂ ਮੈਨੇਜ ਕਰਦੇ ਹੋ? ਅੱਛਾ, ਤੁਸੀਂ ਇੱਕ ਯਾਤਰਾ ਵੀ ਕੱਢੀ ਸੀਗੀ, ਉਹਦੇ ਬਾਰੇ ਵੀ ਆਪਾਂ ਜਾਣਨਾ ਚਾਹੁੰਦੇ ਹਾਂ ਕਿ ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ ਕਿ ਪੂਰੇ ਪੰਜਾਬ ਦੀ ਮਾਂ ਬੋਲੀ ਪੰਜਾਬੀ ਨੂੰ ਲੈ ਕੇ ਮੈਂ ਯਾਤਰਾ ਕਰਨੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਵਿਪਨ ਜੀ ਸਵਾਗਤ ਆ, ਧੰਨਵਾਦ ਆ।
ਠੀਕ ਹੈ ਜੀ, ਹਾਂਜੀ।
ਤੇ ਤੁਸੀਂ ਗੱਲ ਕੀਤੀ ਹੈ ਪੰਜਾਬੀ ਮਾਂ ਬੋਲੀ ਦੀ ਤੇ ਜਿਹੜੇ ਹੋਰ ਅਸੀਂ ਜਿਹੜੇ ਕਹਿੰਦਾ ਵਾ ਸਮਾਜ ਸੇਵੀ ਕੰਮ ਚੱਲਦੇ ਆ ਉਹਨਾਂ ਬਾਰੇ। ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਕਰੂੰਗਾ ਜੀ ਦੋ ਹਜ਼ਾਰ ਸੰਨ ਤੋਂ, ਜਿੱਥੇ ਤੋਂ ਕਹਿੰਦਾ ਬਾਬਾ ਇਹ ਕੰਮ ਆਰੰਭਿਆ ਗਿਆ, ਸ਼ੁਰੂ ਹੋਇਆ। ਸਾਡੇ ਨਾਲ ਸ਼ਹਿਰ ਦੇ ਵਿੱਚ ਡਾਕਟਰ ਰਾਜਪਾਲ ਸਿੰਘ ਚੌਧਰੀ ਹੈ ਜੀ ਇੱਕ, ਤੇ ਬਹੁਤ ਰੱਬੀ ਰੂਹ ਆ।
ਅੱਛਾ ਜੀ।
ਉਹਨਾਂ ਦੇ ਨਾਲ ਜਦ ਮੈਂ ਮੁਲਾਕਾਤ ਹੋਈ ਤੇ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਆਸ਼ੀਰਵਾਦ ਕਹਿੰਦਾ ਉਹ ਦਿੱਤਾ ਇਹਨਾਂ ਕੰਮਾਂ ਦਾ। ਕਹਿੰਦੇ ਵੀ ਕਲਸੀ ਸਾਹਿਬ, ਸਮਾਜ ਸੇਵੀ ਕੰਮ ਤੁਸੀਂ ਵੀ ਥੋੜ੍ਹੇ ਬਹੁਤੇ ਕਰਿਆ ਕਰੋ।
ਅੱਛਾ ਜੀ।
ਚਲੋ ਜੀ, ਸਭ ਤੋਂ ਪਹਿਲਾਂ ਅਸੀਂ ਸਕੂਲਾਂ ਦੇ ਵਿੱਚ ਕੈਂਪ ਲਾਉਣੇ ਸ਼ੁਰੂ ਕੀਤੇ ਪੰਜਾਬ ਸਰਕਾਰ ਦੇ ਸਹਿਯੋਗ ਨਾਲ। ਸਾਡੇ ਇੱਥੇ ਡਾਕਟਰ ਹੁੰਦੇ ਸੀ ਡਾਕਟਰ ਰਜਿੰਦਰ ਜੀ, ਸਰਕਾਰੀ ਹਸਪਤਾਲ ਦੇ ਵਿੱਚ ਅੱਖਾਂ ਦੇ, ਤੇ ਅਸੀਂ ਬੱਚਿਆਂ ਦੀਆਂ ਅੱਖਾਂ ਦੇ ਚੈੱਕਅਪ ਲਾਉਣੇ ਸ਼ੁਰੂ ਕੀਤੇ ਸਰਕਾਰੀ ਹਸਪਤਾਲ ਦੇ ਵਿੱਚ ਵੱਲੋਂ।
ਹੂੰ, ਅੱਛਾ ਜੀ। ਅੱਛਾ ਜੀ।
ਤੇ ਪਿੰਡਾਂ ਦੇ ਵਿੱਚ ਤੇ ਸਕੂਲਾਂ ਦੇ ਵਿੱਚ ਅਸੀਂ ਜਦ ਅੱਖਾਂ ਦੇ ਕੈਂਪ ਲਾਉਣੇ ਸ਼ੁਰੂ ਕੀਤੇ ਤੇ ਬਹੁਤ ਬੱਚਿਆਂ ਦੀ ਜਿਹੜੀ ਨਿਗਾਹ ਘੱਟ ਸੀ ਤੇ ਪਰ ਉਹ ਪੜ੍ਹੀ ਜਾ ਰਹੇ ਸੀ, ਉਹਨਾਂ ਨੂੰ ਪਤਾ ਨਹੀਂ ਸੀ ਸਾਡੀ ਨਿਗਾਹ ਘੱਟ ਚੁੱਕੀ ਹੈ।
ਨਿਗਾਹ ਘੱਟ ਚੁੱਕੀ ਹੈ।
ਤੇ ਫਿਰ ਅਸੀਂ ਉਹਨਾਂ ਬੱਚਿਆਂ ਦੀਆਂ ਅੱਖਾਂ ਚੈੱਕ ਕਰਕੇ ਉਹਨਾਂ ਨੂੰ ਚਸ਼ਮੇ ਜਿਹੜੇ ਬਿਲਕੁਲ ਫ੍ਰੀ ਬਣਾ ਕੇ ਦਿੱਤੇ, ਐਨਕਾਂ ਫ੍ਰੀ ਬਣਾ ਕੇ ਦਿੱਤੀਆਂ।
ਠੀਕ ਹੈ ਜੀ।
ਉਸ ਤੋਂ ਬਾਅਦ ਥੋੜ੍ਹਾ ਜਿਹਾ ਚੱਲਦਾ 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 ਕੰਮ ਆਇਆ ਜੀ। ਫਿਰ ਥੋੜ੍ਹਾ ਜਿਹਾ ਅਸੀਂ, ਕਿਉਂਕਿ ਮੈਂ ਸਿੱਖੀ ਧਰਮ ਨੂੰ ਬਿਲੋਂਗ ਕਰਦਾ, ਫਿਰ ਮੇਰੇ ਨਾਲ ਕੁਛ ਸਿੱਖ ਨੌਜਵਾਨ ਮੁੰਡੇ ਜੁੜੇ, ਉਹਨਾਂ ਨੇ ਕਿਹਾ ਵੀ ਆਪਾਂ ਨੂੰ ਸਿੱਖੀ ਲਈ ਵੀ ਕੰਮ ਕਰਨਾ ਚਾਹੀਦਾ।
ਹਾਂਜੀ।
ਫਿਰ ਅਸੀਂ ਇੱਕ ਸਿੱਖੀ ਬਚਾਓ ਪਿਆਰਿਓ ਚੈਰੀਟੇਬਲ ਟਰਸਟ ਬਣਾਇਆ ਜੀ। ਉਹਦੇ ਵਿੱਚ ਅਸੀਂ
ਇਹ ਕਿਹੜੀ ਸੰਨ 'ਚ ਬਣਾਇਆ ਸੀ ਆਪਾਂ ਜੀ?
ਇਹ ਟਰਸਟ ਅਸੀਂ ਬਣਾਇਆ ਸੀ ਦੋ ਹਜ਼ਾਰ ਸੱਤ ਦੇ ਵਿੱਚ।
ਸੱਤ 'ਚ, ਠੀਕ ਹੈ ਜੀ।
ਫਿਰ ਉਹ ਟਰਸਟ ਬਣਾਇਆ ਤੇ ਉਹਦੇ ਵੱਲੋਂ ਅਸੀਂ ਕਾਫੀ ਪੰਜਾਬ ਦੇ ਵਿੱਚ, ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜੇ ਕੈਂਪ, ਦਸਤਾਰਬੰਦੀ ਦੇ ਕੈਂਪ ਲਾਏ ਤੇ ਅਸੀਂ ਲੰਬੇ ਕੇਸਾਂ ਦੇ ਮੁਕਾਬਲਿਆਂ ਦੇ ਕੈਂਪ ਲਾਏ ਤੇ ਅਸੀਂ ਉਹਦੇ ਵਿੱਚ ਵੀ ਕਾਫੀ ਪ੍ਰਚਾਰ ਕੀਤਾ ਤੇ ਉਹ ਵੀ ਬਹੁਤ ਪ੍ਰੋਗਰਾਮ ਕਰਾਏ। ਫਿਰ ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਆਈਏ, ਫਿਰ ਜਦੋਂ ਪੰਜਾਬੀ ਮਾਂ ਬੋਲੀ ਪੰਜਾਬ ਦੇ ਵਿੱਚੋਂ ਗਾਇਬ ਹੋਣੀ ਸ਼ੁਰੂ ਹੋਈ, ਫਿਰ ਅਸੀਂ ਉਹਦੇ ਉੱਤੇ ਵੀ ਕੰਮ ਸ਼ੁਰੂ ਕੀਤਾ। ਅੱਜ ਮੈਂ ਉਹਨਾਂ ਦਾ ਨਾਮ ਵੀ ਲੈਣਾ ਚਾਹੁੰਦਾ, ਸਰਜੀਤ ਪਾਤਰ ਸਾਹਿਬ, ਜਿਹੜੇ ਇੱਕ ਪੰਜਾਬੀ ਮਾਂ ਬੋਲੀ ਦੇ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਨਾਂ ਹੈ।
ਉਹਨਾਂ ਨਾਲ ਮੇਰੀ ਮੁਲਾਕਾਤ ਦੋ ਹਜ਼ਾਰ ਬਾਰਾਂ ਦੇ ਵਿੱਚ ਹੋਈ ਜੀ ਸਰਜੀਤ ਪਾਤਰ ਸਾਹਿਬ ਨਾਲ, ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਪੰਜਾਬੀ ਮਾਂ ਬੋਲੀ ਲਈ ਕੰਮ ਕਰੋ।
ਪਾਤਰ।
ਚਲੋ ਉਹਨਾਂ ਦਾ ਆਸ਼ੀਰਵਾਦ ਅਤੇ ਸਾਡਾ ਹੋਰ ਕਈ ਮਿੱਤਰਾਂ ਦਾ ਆਸ਼ੀਰਵਾਦ ਮਿਲਿਆ ਅਤੇ ਅਸੀਂ ਪੰਜਾਬੀ ਮਾਂ ਬੋਲੀ ਲਈ ਕੰਮ ਸ਼ੁਰੂ ਕੀਤਾ। ਅਸੀਂ ਸਕੂਲਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਕੈਂਪ ਲਾਏ, ਕਾਲਜਾਂ ਦੇ ਵਿੱਚ ਲਾਏ ਅਤੇ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਲਾਏ। ਜਦ ਅਸੀਂ ਚੱਲਦੇ ਗਏ ਚੱਲਦੇ ਗਏ, ਅਸੀਂ ਦੇਖਿਆ ਵੀ ਸਾਡਾ ਜਿਹੜਾ ਮੈਸੇਜ ਆ ਉਹ ਕੇਵਲ ਅਤੇ ਕੇਵਲ ਉਸ ਕਮਰੇ ਦੇ ਜੋ ਜਿਸ ਹਾਲ ਦੇ ਵਿੱਚ ਉਹ ਪ੍ਰੋਗਰਾਮ ਹੁੰਦਾ ਉਸ ਹਾਲ ਦੇ ਵਿੱਚ ਹੀ ਰਹਿ ਜਾਂਦਾ, ਉਸ ਤੋਂ ਬਾਅਦ ਜਾਂਦਾ ਨਹੀਂ। ਅਤੇ ਜਦੋਂ ਨਹੀਂ ਜਾਂਦਾ ਫਿਰ ਗੱਲਬਾਤ ਹੋਈ, ਫਿਰ ਅਸੀਂ ਮਿੱਤਰ ਪਿਆਰੇ ਜਿਹੜੇ ਸਾਡੇ ਦੋਸਤ, ਜਿਹੜੇ ਸਾਡੇ ਸਹਿਯੋਗੀ ਸੀ, ਉਹਨਾਂ ਨਾਲ ਗੱਲਬਾਤ ਹੋਈ। ਉਹ ਕਹਿੰਦੇ ਵੀ ਆਪਾਂ ਨੂੰ ਇੱਕ ਪੰਜਾਬ ਯਾਤਰਾ ਕੱਢਣੀ ਚਾਹੀਦੀ ਹੈ ਸਾਈਕਲ ਮਾਰਚ ਦੇ ਉੱਤੇ ਪੰਜਾਬੀ ਮਾਂ ਬੋਲੀ ਲਈ।
ਮਤਲਬ ਵੀ ਇੱਕ ਤੇ ਮੈਂ ਸੁਣ ਕੇ ਵੀ ਕਈ ਵਾਰੀ ਸਾਡੇ ਰੋਂਗਟੇ ਖੜੇ ਹੋ ਜਾਂਦੇ ਕਿ ਪੂਰੇ ਪੰਜਾਬ 'ਚ ਸਾਈਕਲ ਚਲਾਉਣਾ।
ਹਾਂਜੀ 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 ਅਤੇ ਹਾਂਜੀ, ਫਿਰ ਉਹ ਬੰਦੇ ਅਸੀਂ ਕੁਛ ਅਰੇਂਜ ਕੀਤੇ ਜੀ, ਅਤੇ ਫਿਰ ਅਸੀਂ ਚਲੋ ਇੱਕ ਯਾਤਰਾ ਜਿਹੜੀ ਅਸੀਂ ਪਲੈਨਿੰਗ ਬਣਾਈ, ਪਹਿਲਾਂ ਸਾਰੇ ਪੰਜਾਬ ਦਾ ਰੂਟ ਗੱਡੀ ਦੇ ਉੱਤੇ ਕੱਢਿਆ ਜੀ।
ਹਾਂਜੀ ਹਾਂਜੀ। ਤੇ ਉਹ ਫਿਰ ਬੰਦੇ ਮਿਲ ਗਏ ਤੁਹਾਨੂੰ? ਅੱਛਾ ਜੀ। ਅੱਛਾ, ਗੱਡੀ ਦੇ ਰੂਟ ਕੱਢ ਲਿਆ ਤੁਸੀਂ, ਕਿੱਥੇ ਰੁਕਣਾ, ਕਿੱਥੇ ਖਾ।
ਪਹਿਲਾਂ ਗੱਡੀ ਦੇ ਬਣਾਇਆ, ਕਿੱਥੇ ਰੁਕਣਾ ਹੈ, ਕਿੱਥੇ ਖਾਣਾ ਹੈ, ਕਿੱਥੇ ਚਾਹ ਦਾ ਲੰਗਰ ਹੋਊਗਾ, ਕਿੱਥੇ ਪ੍ਰਸ਼ਾਦੇ ਦਾ ਹੋਊਗਾ, ਰਾਤ ਕਿੱਥੇ ਕੱਟਣੀ ਆ, ਉਹ ਸਾਰਾ ਪ੍ਰੋਗਰਾਮ ਪਹਿਲਾਂ ਬਣਾਇਆ ਜੀ ਅਸੀਂ ਗੱਡੀ ਦੇ ਉੱਤੇ ਜਾ ਕੇ।
ਅੱਛਾ, ਠੀਕ ਹੈ ਜੀ। ਰਾਤ ਕਿੱਥੇ ਕੱਟਣੀ ਹੈ? ਠੀਕ ਹੈ, ਠੀਕ ਹੈ ਜੀ।
ਉਹ ਸਾਰੇ ਪੰਜਾਬ ਦੇ ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿੱਥੇ ਜਿੱਥੇ ਨੂੰ ਅਸੀਂ ਰੂਟ ਬਣਾਇਆ ਸੀ ਉੱਥੇ ਗਏ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਸਾਈਕਲਾਂ 'ਤੇ ਆਉਣਾ ਜੀ ਇਹ ਅੱਠ ਤਰੀਕ ਨੂੰ।
ਕਲਸੀ ਸਾਹਿਬ, ਤੁਹਾਡੀ ਗੱਲ 'ਚੋਂ ਇੱਕ ਮੇਰਾ ਥੋੜ੍ਹਾ ਪ੍ਰਸ਼ਨ ਪੈਦਾ ਹੋ ਰਿਹਾ ਕਿ ਮੈਂ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ, ਉੱਧਰ ਵੀ ਗਏ ਕਿ?
ਹਾਂਜੀ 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 ਹੁਸ਼ਿਆਰਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅਸੀਂ ਸ਼ਹਿਰ ਦੇ ਵਿੱਚ ਰਾਤ ਕੱਟੀ ਸੀ ਜੀ ਅਸੀਂ, ਅਤੇ ਗੁਰਦੁਆਰਾ ਹੈਗਾ ਉਹ ਮੇਰੇ ਖਿਆਲ ਕਲਗੀਧਾਰਾ ਮਾਡਲ ਟਾਊਨ ਦੇ ਵਿੱਚ।
ਅੱਛਾ ਜੀ। ਅੱਛਾ, ਮਾਡਲ ਟਾਊਨ ਦੇ ਵਿੱਚ।
ਹਾਂਜੀ ਹਾਂਜੀ, ਉੱਥੇ ਅਸੀਂ ਰਾਤ ਕੱਟੀ ਸੀ।
ਅੱਛਾ, ਇੱਧਰ ਦਸੂਹਾ ਮੁਕੇਰੀਆਂ ਵਾਲੀ ਸਾਈਡ,
ਅਤੇ ਹਾਂਜੀ, ਦਸੂਹੇ ਵੀ ਰੋਡ ਦੇ ਉੱਤੇ ਗੁਰੂ ਘਰ ਆ, ਉਹਨਾਂ ਨੇ ਸਾਡੇ ਲਈ ਕਹਿੰਦਾ ਬਾਬਾ ਚਾਹ ਦਾ ਲੰਗਰ ਲਾਇਆ ਸੀ।
ਮਤਲਬ ਸਾਰਾ ਤੁਸੀਂ ਉਹ ਕਵਰ ਕੀਤਾ ਹੈ ਨਾ।
ਹਾਂਜੀ, ਕਵਰ ਕੀਤਾ ਜੀ ਅਸੀਂ।
ਇਹ ਸੰਨ ਕਿਹੜਾ ਸੀ ਜੀ?
ਅਤੇ ਇਹ ਸੰਨ ਹੈਗਾ ਸੀ ਦੋ ਹਜ਼ਾਰ ਚੌਵੀ ਜੀ।
ਇਹ ਫੋਟੋਆਂ ਪਈਆਂ ਆਪਣੇ ਕੋਲ, ਆਪਾਂ ਸ਼ੇਅਰ ਕਰ ਦਿਆਂਗੇ ਜੀ।
ਹਾਂਜੀ, ਫੋਟੋਆਂ ਪਈਆਂ ਜੀ ਸਾਰੀਆਂ।
ਬਹੁਤ ਮਤਲਬ ਕਿ ਇੱਕ ਤੇ ਜਜ਼ਬਾ ਹੈ, ਇੱਕ ਸਾਈਕਲ ਤੇ ਪੂਰੇ ਪੰਜਾਬ ਤੇ ਕਵਰ ਕਰਨਾ, it is not a cup of tea.
ਹਾਂਜੀ ਹਾਂਜੀ
ਮੇਰੇ ਪ੍ਰੋਫੈਸਰ ਕਹਿੰਦੇ ਹੁੰਦੇ ਸੀ ਕਈ ਵਾਰ ਕਿ ਸੌਖਾ ਕੰਮ ਨਹੀਂ, ਉਹ ਐਗਜ਼ਾਮਪਲ ਦਿੰਦੇ ਸੀ, it is not a cup of tea, ਕਿ ਸੋਚ ਕੇ ਵੀ ਸਾਈਕਲ ਚਲਾਉਣਾ ਰੋਜ਼ ਡੇਲੀ, ਕਿੰਨੇ ਕਿਲੋਮੀਟਰ ਚਲਾਉਂਦੇ ਸੀ ਜੀ?
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ ਇਹ ਸਾਡਾ ਸਫ਼ਰ ਹੁੰਦਾ ਸੀ ਜੀ, ਕਿਸੇ ਦਿਨ ਸੱਤਰ ਕਿਲੋਮੀਟਰ, ਕਿਸੇ ਦਿਨ ਅੱਸੀ ਵੀ ਹੋ ਜਾਂਦਾ ਸੀ, ਪਰ ਅੱਸੀ ਤੋਂ ਵੱਧ ਨਹੀਂ ਅਸੀਂ ਕੀਤਾ, ਅੱਸੀ ਦੇ ਵਿੱਚ ਹੀ ਚੱਲਿਆ।
ਅੱਛਾ ਜੀ। ਅੱਛਾ ਜੀ, ਬਹੁਤ ਹੈ, ਅੱਸੀ ਕਿਲੋਮੀਟਰ ਸਾਈਕਲ ਚਲਾਉਣਾ ਕੋਈ ਛੋਟੀ ਗੱਲ ਨਹੀਂ ਹੈ ਰੋਜ਼ ਡੇਲੀ।
ਹਾਂਜੀ ਹਾਂਜੀ। ਅਤੇ ਪਰ ਇੱਕ ਵਿਪਨ ਜੀ ਬੜੀ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਵੀ ਉਹ ਪੱਚੀ ਦਿਨਾਂ ਦਾ ਜਿਹੜਾ ਅਸੀਂ ਯਾਤਰਾ ਕੀਤੀ ਹੈ ਜੀ, ਪਰ ਉਹ ਇੱਕ ਸਵਰਗ ਸੀ।
ਅੱਛਾ ਜੀ।
ਉਹ ਇੱਕ ਇੱਦਾਂ ਲੱਗਦਾ ਸੀ ਵੀ ਅਸੀਂ ਯਾਰ ਵੀ ਸਵਰਗ 'ਚ ਆਏ ਹੋਏ ਹਾਂ, ਇੰਨੀ ਵਧੀਆ ਜ਼ਿੰਦਗੀ ਮੈਂ ਕਹਿੰਦਾ ਪੱਚੀ ਦਿਨ ਲੰਘੀ ਆ ਜੀ ਉਹ, ਅਤੇ ਮੈਂ ਬਿਆਨ ਨਹੀਂ ਕਰ ਸਕਦਾ ਤੁਹਾਡੇ ਨਾਲ।
ਅੱਛਾ ਜੀ।
ਅਤੇ ਮਹਾਰਾਜ ਸਾਡੇ 'ਤੇ ਕਿਰਪਾ ਦੁਬਾਰਾ ਕਰੇ ਅਤੇ ਵੀ ਅਸੀਂ ਦੁਬਾਰਾ ਫੇਰ ਉਹ ਯਾਤਰਾ 'ਤੇ ਤੁਹਾਨੂੰ ਵੀ ਅਸੀਂ ਨਾਲ ਲੈ ਕੇ ਚੱਲੀਏ ਅਤੇ ਆਪਾਂ ਫੇਰ ਕਿਰਪਾ ਬਣੂਗੀ ਨਾ।
ਠੀਕ ਹੈ ਜੀ। ਹਾਂ ਜਿੰਨਾ ਚਲੋ ਪੱਚੀ ਦਿਨ ਤੇ ਨਹੀਂ, ਪਰ ਥੋੜ੍ਹੇ ਦਿਨ ਜ਼ਰੂਰ ਦੇਵਾਂਗੇ ਅਸੀਂ ਤੁਹਾਡੇ ਨਾਲ।
ਅਤੇ ਹਾਂਜੀ।
ਤੇ ਕਲਸੀ ਸਾਹਿਬ, ਫਿਰ ਚਲੋ ਗੱਲ ਐਟ ਆਫ the last ਵਿੱਚ ਇਹੀ ਆਉਂਦੀ ਹੈ ਕਿ ਉਹ ਜਿਹੜਾ ਤੁਸੀਂ ਪੱਚੀ ਦਿਨ ਕੱਢਿਆ, ਉਹਦਾ ਰਿਜ਼ਲਟ ਤੁਹਾਨੂੰ ਲੱਗਾ ਕੋਈ ਕੋਈ ਪੋਜ਼ੀਟਿਵ ਰਿਜ਼ਲਟ ਕੀ ਕੀ ਆਇਆ?
ਹਾਂਜੀ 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 ਉਸ ਤੋਂ ਬਾਅਦ ਕਲਾਕਾਰਾਂ ਨੇ ਵੀ ਪੰਜਾਬੀ ਮਾਂ ਬੋਲੀ ਦੇ ਉੱਤੇ ਗਾਣੇ ਸ਼ੁਰੂ ਕੀਤੇ ਗਾਣੇ, ਅਤੇ ਉਸ ਤੋਂ ਬਾਅਦ ਫਿਰ ਬੜਾ ਲੋਕਾਂ 'ਚ ਆਇਆ ਇੱਕ ਟਰੈਂਡ ਤੁਰ ਪਿਆ, ਕਿਉਂਕਿ ਸਾਨੂੰ ਅਸੀਂ ਦੋ ਹਜ਼ਾਰ ਤੇਰ੍ਹਾਂ ਚੌਦਾਂ ਤੋਂ ਲੱਗੇ ਹੋਏ ਹਾਂ, ਪੰਜਾਬੀ ਮਾਂ ਬੋਲੀ ਲਈ ਕੰਮ ਕਰ ਰਹੇ ਹਾਂ।
ਅੱਛਾ ਜੀ। ਅੱਛਾ ਜੀ।
ਅਤੇ ਅਸੀਂ ਪੰਜਾਬ ਦੇ ਕਈ ਕਾਲਜਾਂ, ਕਈ ਸਕੂਲਾਂ ਦੇ ਵਿੱਚ ਅਸੀਂ ਜਾ ਕੇ ਪੰਜਾਬੀ ਮਾਂ ਬੋਲੀ ਦੇ ਕੈਂਪ ਲਾਏ।
ਹੁਣ ਸਰਕਾਰਾਂ ਵੀ ਕਾਫੀ ਸਕੂਲਾਂ ਨੂੰ ਵੀ ਹਦਾਇਤਾਂ ਦਿੱਤੀਆਂ ਨੇ ਕਿ ਕਿਉਂਕਿ ਪਹਿਲੇ ਤਾਂ ਸਕੂਲ ਜੋ ਹੁੰਦਾ ਨਾ, ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਸਾਡੀ ਲੈਂਗੁਏਜ, ਲੋਕਲ ਲੈਂਗੁਏਜ ਸੀਗੀਆਂ, ਉਹ ਤੇ ਬਿਲਕੁਲ ਹੀ ਮਤਲਬ ਕਿ ਆਪਾਂ ਕਹੀਏ ਤੇ ਕਹਿੰਦੇ ਕੋਨਰ 'ਚ ਹੋ ਗਈਆਂ ਸੀ।
ਹਾਂਜੀ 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 ਬਿਲਕੁਲ, ਉਹ ਤਾਂ ਦੇਖੋ, ਹਾਂਜੀ ਬਿਲਕੁਲ, ਦੇਖੋ ਪੰਜਾਬੀ ਮਾਂ ਬੋਲੀ ਦਾ ਦੇਖੋ ਜਿਹੜਾ ਸਾਡਾ ਮਿਸ਼ਨ ਤੋਰਿਆ, ਸਾਡੀ ਭਾਸ਼ਾ ਸਾਡਾ ਮਾਣ, ਉਹਦੇ ਬਾਅਦ ਪੰਜਾਬ ਸਰਕਾਰ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਆਈ, ਭਗਵੰਤ ਮਾਨ ਦੀ ਸਰਕਾਰ ਆਈ ਜਿਹੜੀ, ਉਹਨਾਂ ਨੇ ਵੀ ਆਉਂਦੀ ਸਾਰ ਉਸ ਮਿਸ਼ਨ ਦੇ ਆਧਾਰ 'ਤੇ ਹੀ ਸਮਝੋ ਵੀ ਆਉਂਦੀ ਸਾਰ ਪਹਿਲਾਂ ਇੱਕ ਕਾਨੂੰਨ ਪਾਸ ਕੀਤਾ ਵੀ ਸਕੂਲਾਂ ਦੇ ਜਿਹੜੇ ਬੋਰਡ ਆ ਉਹ ਪੰਜਾਬੀ 'ਚ ਹੋਣੇ ਬੜੇ ਜ਼ਰੂਰੀ ਆ।
ਹੂੰ। ਹੂੰ। ਬਿਲਕੁਲ ਜੀ।
ਅਤੇ ਸਾਨੂੰ ਬੜੀ ਖੁਸ਼ੀ ਵੀ ਹੋਈ, ਅਸੀਂ ਸਵਾਗਤ ਵੀ ਕਰਦੇ ਹਾਂ ਸਰਕਾਰ ਦਾ ਵੀ ਉਹਨਾਂ ਨੇ ਪੰਜਾਬੀ ਮਾਂ ਬੋਲੀ ਨੂੰ ਮੂਹਰੇ ਲਿਆਂਦਾ ਅਤੇ ਸਾਡੀ ਭਾਸ਼ਾ ਦੀ ਉਹਨਾਂ ਨੇ ਕਦਰ ਪਾਈ।
ਸਾਡੇ ਸਾਡੇ ਪ੍ਰੋਫੈਸਰ, ਤੁਹਾਡੀ ਗੱਲ ਮੈਂ ਰੋਕ ਰਿਹਾ, ਸੋਰੀ।
ਹਾਂਜੀ ਹਾਂਜੀ।
ਸਾਡੇ ਪ੍ਰੋਫੈਸਰ ਸੀਗੇ, ਮੈਂ ਉਹ ਸਾਨੂੰ ਕਹਿੰਦੇ ਹੁੰਦੇ ਸੀ ਕਿ ਜੋ ਕੰਮ ਤੁਸੀਂ ਆਪਣੀ ਭਾਸ਼ਾ 'ਚ ਕਰ ਸਕਦੇ ਹੋ ਨਾ ਜੀ, ਜੋ ਜਿਹੜੀਆਂ ਉਹਦੇ ਵਿੱਚ ਫੀਲਿੰਗ, ਇਮੋਸ਼ਨਸ ਹੁੰਦੀਆਂ ਨੇ, ਉਹ ਕਿਸੇ ਦੂਸਰੀ ਦੇਸ਼ ਦੀ ਭਾਸ਼ਾ 'ਚ ਨਹੀਂ ਕਰ ਸਕਦੇ।
ਹੂੰ
ਕਹਿੰਦੇ ਛੋਟੇ ਜਿਹੀ ਐਗਜ਼ਾਮਪਲ ਦਿੰਦੇ ਸੀਗੇ ਕਿ ਨੋਬਲ ਪ੍ਰਾਈਜ਼ ਮਿਲਦੇ ਨੇ ਹਰ ਸਾਲ, ਛੋਟੇ ਛੋਟੇ ਦੇਸ਼ ਨੇ, ਸਵੀਡਨ ਇਹ ਜਿਹੜਾ ਦੇਸ਼ ਹੈ ਦਿੰਦਾ ਨੋਬਲ ਪ੍ਰਾਈਜ਼, ਤੋ ਉਹਨਾਂ ਦੇ ਕਿੰਨੇ ਸਾਇੰਟਿਸਟ ਆਉਂਦੇ ਨੇ, ਤੇ ਸਾਡੇ ਇੰਡੀਆ ਦਾ ਕਿਤੇ ਪੰਜ ਸਾਲ, ਦਸ ਸਾਲ ਬਾਅਦ ਜਾਂ ਕੋਈ ਬਹੁਤ ਹੀ ਰੇਅਰ ਕੇਸ ਆਉਂਦਾ ਕਿ ਨੋਬਲ ਪ੍ਰਾਈਜ਼ ਮਿਲਦਾ। ਸਾਡੇ ਇੰਡੀਆ 'ਚ ਸਭ ਤੋਂ ਪਹਿਲੇ ਰਵਿੰਦਰਨਾਥ ਟੈਗੋਰ ਨੂੰ ਮਿਲਿਆ ਨੋਬਲ ਪ੍ਰਾਈਜ਼। ਉਹਨਾਂ ਨੇ ਇੱਕ ਕਵਿਤਾ ਲਿਖੀ ਗੀਤਾਂਜਲੀ, ਉਹ ਬੰਗਾਲ ਦੇ ਸੀ, ਬੰਗਲੀ 'ਚ ਲਿਖੀ ਸੀ ਉਹਨਾਂ ਨੇ, ਬੰਗਾਲੀ 'ਚ, ਉਹਦਾ ਟਰਾਂਸਲੇਟ ਹੋਇਆ।
ਹੂੰ ਹੂੰ
ਮਤਲਬ ਜੋ ਚੀਜ਼ ਉਹਨਾਂ ਨੇ ਆਪਣੀ ਭਾਸ਼ਾ 'ਚ ਹੀ ਲਿਖੀ ਸੀ।
ਬਿਲਕੁਲ।
ਫਿਰ ਸੀ ਵੀ ਰਮਨਸ ਹੋਏ ਨੇ, ਇਹਨਾਂ ਨੇ ਥੀਸਿਸ ਲਿਖੇ, ਆਪਣੀ ਲੈਂਗੁਏਜ 'ਚ ਲਿਖੇ, ਕਿਉਂ ਜਿਹੜਾ ਵੀ ਅਸੀਂ ਲੈਕਚਰ ਸੁਣੇ ਨੇ। ਤੇ ਕਹਿਣ ਦਾ ਮਤਲਬ ਹੈ ਕਿ ਜੋ ਤੁਸੀਂ ਆਪਣੀ ਲੈਂਗੁਏਜ 'ਚ ਕਰ ਸਕਦੇ ਹੋ, ਪੰਜਾਬੀ ਬੰਦਾ ਪੰਜਾਬੀ 'ਚ ਕਰ ਸਕਦਾ, ਜੋ ਵੀ ਹੈਗਾ ਜਿੱਦਾਂ ਦਾ ਹਿਮਾਚਲੀ ਹਿਮਾਚਲੀ 'ਚ ਕਰ ਸਕਦਾ, ਉਹ ਕਿਸੇ ਹੋਰ ਲੈਂਗੁਏਜ 'ਚ ਨਹੀਂ ਕਰ ਸਕਦਾ।
ਹੂੰ
ਤੋ ਇਸ ਕਰਕੇ ਪੰਜਾਬੀ ਮਾਂ ਬੋਲੀ ਨੂੰ ਬਚਾਉਣਾ ਵੀ ਜ਼ਰੂਰੀ ਹੈ।
ਬਿਲਕੁਲ।
ਅਤੇ ਤੁਹਾਡੇ ਵਰਗੇ ਤਾਂ ਵੈਸੇ ਵੀ ਮਹਾਨ ਸ਼ਖਸੀਅਤਾਂ ਜੋ ਕਿ ਇਸ ਚੀਜ਼ ਨੂੰ ਸਮਝਦੀਆਂ ਨੇ, ਕਿਉਂਕਿ ਪੰਜਾਬੀ ਮਾਂ ਬੋਲੀ ਨਹੀਂ ਰਹੇਗੀ ਤਾਂ ਸਾਡਾ ਸਾਡਾ ਜਿਹੜਾ ਪੰਜਾਬ ਦਾ ਕਲਚਰ ਹੈ, ਜੋ ਸਾਡੀ ਜਨਰੇਸ਼ਨ ਹੈ, ਉਹ 'ਤੇ ਵੀ ਆਉਣ ਵਾਲੇ ਟਾਈਮਾਂ ਦੇ ਵਿੱਚ ਅਸਰ ਪੈ ਸਕਦਾ।
ਨਹੀਂ, ਬਿਲਕੁਲ ਬਿਲਕੁਲ ਦੇਖੋ, ਹਾਂਜੀ ਹਾਂਜੀ, ਤੁਸੀਂ ਇੱਕ ਗੱਲ ਕੀਤੀ ਸੀ ਖੂਨਦਾਨ ਕੈਂਪ ਦੀ।
ਹੋਰ ਤੁਹਾਡਾ ਕੋਈ ਸਾਡੇ ਦਰਸ਼ਕਾਂ ਨੂੰ ਸੁਨੇਹਾ? ਹਾਂਜੀ ਹਾਂਜੀ ਹਾਂਜੀ।
ਉਹ ਦੋ ਹਜ਼ਾਰ ਛੇ ਦੇ ਵਿੱਚ ਨਾ ਕਹਿੰਦਾ ਮੈਂ ਮੇਰੇ ਜਿਹੜੇ ਮਦਰ ਸੀ ਉਹ ਐਕਸਪਾਇਰ ਹੋ ਗਏ ਜੀ ਪੀ ਜੀ ਆਈ ਦੇ ਵਿੱਚ ਚੰਡੀਗੜ੍ਹ।
ਅੱਛਾ ਜੀ। ਚੰਡੀਗੜ੍ਹ ਜੀ। ਅੱਛਾ ਜੀ।
ਉੱਥੇ ਜਦ ਸਾਨੂੰ ਖੂਨ ਦੀ ਲੋੜ ਪਈ ਜੀ, ਜਿੱਥੇ ਤੋਂ ਅਸੀਂ ਖੂਨਦਾਨ ਕੈਂਪ ਲਾਉਣੇ ਸ਼ੁਰੂ ਕੀਤੇ।
ਅੱਛਾ।
ਲਾਉਂਦੇ ਸੀ, ਪਹਿਲਾਂ ਵੀ ਲਾਉਂਦੇ ਸੀ, ਹੋਰ ਸੰਸਥਾ ਨਾਲ ਮਿਲ ਕੇ ਲਾਉਂਦੇ ਸੀ, ਪਰ ਅਸੀਂ ਜਦ ਹੋਰ ਸੰਸਥਾ ਨਾਲ ਮਿਲ ਕੇ ਲਾਉਂਦੇ ਸੀ, ਪਰ ਫਿਰ ਸਾਨੂੰ ਫੇਰ ਵੀ ਕਹਿੰਦਾ ਜਦ ਲੋੜ ਪੈਂਦੀ ਸੀ ਨਾ, ਕਿਸੇ ਨੂੰ ਦਵਾਉਣਾ ਹੁੰਦਾ ਸੀ, ਮਿਲਦਾ ਨਹੀਂ ਸੀ ਖੂਨ।
ਅੱਛਾ ਜੀ। ਹੂੰ। ਅੱਛਾ ਅੱਛਾ ਜੀ।
ਫਿਰ ਅਸੀਂ ਕਿਹਾ ਵੀ ਯਾਰ ਕੈਂਪ ਲਾਈਏ ਅਤੇ ਅਸੀਂ ਉਸ ਟੀਮ ਨੂੰ ਬੁਲਾਈਏ ਜਿਹੜੀ ਸਾਡੇ ਕਹਿਣ 'ਤੇ ਬੋਤਲ ਸਾਨੂੰ ਦੇਵੇ ਜਾਂ ਸਾਨੂੰ ਲੋੜ ਪਵੇ।
ਬਿਲਕੁਲ ਜੀ।
ਫਿਰ ਅਸੀਂ ਜੀ ਸ਼ੁਰੂ ਕੀਤੇ ਕੈਂਪ ਲਾਉਣੇ। ਖੂਨਦਾਨ ਕੈਂਪ ਅਸੀਂ ਸਾਲ 'ਚ ਦੋ ਤਿੰਨ ਲਾਉਂਦੇ ਹਾਂ, ਜਿਸ ਦੇ ਵਿੱਚ ਹੁਣ ਤੱਕ ਅਸੀਂ ਛੱਬੀ ਸਤਾਈ ਹਜ਼ਾਰ ਲੋਕਾਂ ਨੂੰ ਜਿਹੜੀ ਕਹਿਣ ਦਾ ਭਾਵ ਖੂਨ ਦੀ ਸੇਵਾ ਦੇ ਚੁੱਕੇ ਹਾਂ, ਬਿਲਕੁਲ ਫ੍ਰੀ।
ਛੱਬੀ ਸਤਾਈ ਹਜ਼ਾਰ ਕੋਈ ਛੋਟਾ ਫਿਗਰ ਨਹੀਂ ਹੈ, ਬਹੁਤ ਵੱਡੀ ਫਿਗਰ ਹੈ।
ਹਾਂਜੀ, ਅਤੇ ਜਿਹਨੂੰ ਵੀ ਅਸੀਂ ਖੂਨ ਦੀ ਬੋਤਲ ਦਵਾਉਂਦੇ ਹਾਂ, ਉਹਦਾ ਅਸੀਂ ਪੂਰਾ ਡਾਟਾ, ਮੋਬਾਇਲ ਨੰਬਰ, ਉਹਨਾਂ ਦਾ ਪੂਰਾ ਐਡਰੈਸ, ਉਹਨਾਂ ਦਾ ਨਾਮ ਅਸੀਂ ਆਪਣੇ ਕੋਲ ਇੱਕ ਰਜਿਸਟਰ ਲਾਇਆ ਹੋਇਆ ਜਿਹਦੇ ਵਿੱਚ ਨੋਟ ਕਰਦੇ ਹਾਂ।
ਅੱਛਾ ਅੱਛਾ ਜੀ। ਅੱਛਾ ਜੀ, ਉਹ ਕਿਸ ਕਰਕੇ ਜੀ?
ਉਹ ਅਸੀਂ ਤਾਂ ਨੋਟ ਕਰਦੇ ਹਾਂ ਵੀ ਸਾਨੂੰ ਪਤਾ ਲੱਗ ਸਕੇ ਵੀ ਅਸੀਂ ਕਿੰਨੇ ਬੰਦਿਆਂ ਦੀ ਹੁਣ ਤੱਕ ਸੇਵਾ ਕਰ ਚੁੱਕੇ ਹਾਂ। ਅਤੇ ਦੂਜੀ ਨੰਬਰ ਗੱਲ, ਉਹਨਾਂ ਵੀਰਾਂ ਨੂੰ ਜਿਨ੍ਹਾਂ ਦਾ ਅਸੀਂ ਨੰਬਰ ਲਿੱਤਾ ਉਹਨਾਂ ਨੂੰ ਵੀ ਕਹਿੰਦਾ ਫਿਰ ਦੁਬਾਰਾ ਕਦੇ ਲੋੜ ਪੈਂਦੀ ਹੈ ਜਾਂ ਸਾਨੂੰ ਕਦੇ ਲੋੜ ਪੈਂਦੀ ਹੈ, ਕਿਉਂਕਿ ਇੱਕ ਤਾਂ ਸਾਡੇ ਕੋਲ ਗਰੁੱਪ ਆ ਜਾਂਦਾ ਜੀ ਵੀ ਉਹਨਾਂ ਬੰਦਿਆਂ ਦਾ ਕਿਹੜਾ ਗਰੁੱਪ ਆ।
ਕਲਸੀ ਸਾਹਿਬ, ਇੱਕ ਗੱਲ ਆਪਾਂ ਦੇਖਦੇ ਹਾਂ, ਖੂਨਦਾਨ ਤੋਂ ਕਈ ਮ- ਮਸਲੇ ਆਉਂਦੇ ਨੇ ਕਿ ਲੋਕੀ ਅ, ਕਈ ਵਾਰੀ ਅਪੀਲ ਕਰ ਦਿੰਦੇ ਆ ਕਿ ਜੀ ਸਾਨੂੰ ਖੂਨ ਚਾਹੀਦਾ, ਮਤਲਬ ਖੂਨ ਚਾਹੀਦਾ ਜੀ ਸਾਨੂੰ ਜੀ, ਕਿ ਆਪਣੇ ਕਿਸੇ ਰਿਸ਼ਤੇਦਾਰ ਨੂੰ, ਦੋਸਤ ਨੂੰ ਨਹੀਂ ਕਹਿੰਦੇ ਉਹ, ਆਪ ਵੀ ਨਹੀਂ ਦੇ- ਆਪ ਵੀ ਦੇ ਸਕਦੇ ਆ ਪਰ ਦਿੰਦੇ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹੂੰ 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 ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤੇ ਵਿਆਹ ਦੇ ਵਿੱਚ ਕਹਿੰਦੇ ਆ ਕਿ ਹਜ਼ਾਰ ਬੰਦਾ ਆਇਆ ਸੀਗਾ ਸਾਡੇ ਸਾਡੇ ਪ੍ਰੋਗਰਾਮ ਕੀਤਾ ਜੀ, ਦੋ ਹਜ਼ਾਰ ਬੰਦਾ ਬੁਲਾ ਲਿਆ।
ਹੂੰ
ਤੇ ਉਸ ਵੇਲੇ ਉਹ ਮੈਂ ਸਾਨੂੰ ਦੇਖਣਾ ਪੈਂਦਾ ਕਿ ਜਦੋਂ ਜਦੋਂ ਇਸ ਤਰ੍ਹਾਂ ਦੇ ਮਾਮਲੇ ਆਉਂਦੇ ਨੇ, ਉਹ ਤੁਹਾਡੇ ਦੋ ਹਜ਼ਾਰ ਬੰਦਾ, ਤੁਹਾਡਾ ਹਜ਼ਾਰ ਬੰਦਾ ਜਿਹੜਾ ਤੁਸੀਂ ਵਿਆਹ 'ਚ ਆਇਆ ਸੀ ਜਾਂ ਪਾਰਟੀ 'ਚ ਆਇਆ ਸੀ, ਕਿਆ ਉਹ ਤੁਹਾਡਾ ਸੋਸ਼ਲਿਜ਼ਮ ਕਿੱਥੇ ਆ ਕਿ ਤੁਸੀਂ ਇੱਕ ਸੰਸਥਾ ਨੂੰ ਅਪਰੋਚ ਕਰ ਰਹੇ ਹੋ?
ਹੂੰ ਹੂੰ ਹੂੰ। ਬਿਲਕੁਲ ਬਿਲਕੁਲ, ਦੇਖੋ ਜੀ।
ਇੱਦਾਂ ਮੇਰੇ ਨਾਲ ਸਾਡੇ ਨਾਲ ਹੋਇਆ ਘਟਨਾ ਜੀ, ਅਸੀਂ ਕੋਲਜ ਪੜ੍ਹ ਰਹੇ ਸੀ ਤੇ ਸਾਨੂੰ ਫੋਨ ਆ ਗਿਆ ਜੀ ਇੱਕ ਸ- ਅਹ ਕਿਸੇ ਦਾ ਕਿ ਖੂਨ ਦੇਣਾ ਜੀ, ਇੱਕ ਲੇਡੀ ਪ੍ਰੈਗਨੈਂਟ ਹੈ।
ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਅਸੀਂ ਚੱਲ ਗਏ ਜੀ, ਅਸੀਂ ਹਸਪੀਟਲ ਬੈਠੇ ਤੇ ਬੰਦਾ ਗੱਲ ਕਰਦਾ ਹੀ ਹੈ। ਅਸੀਂ ਕਿਹਾ ਕਿ ਪ੍ਰੈਗਨੈਂਟ ਲੇਡੀ ਹੈ ਤੇ ਸ਼ਾਇਦ ਅਸੀਂ ਸੋਚਿਆ ਕਿ ਇਹਦਾ ਹਸਬੈਂਡ ਫੋਰਨ ਹੋਏਗਾ ਜਾਂ ਆਰਮੀ 'ਚ ਹੋਏਗਾ ਤੇ ਇਸ ਕਰਕੇ ਵਿਚਾਰੀ ਨੂੰ ਲੋੜ ਹੈ।
ਹੂੰ ਹੂੰ ਹੂੰ
ਅਸੀਂ ਦੋ ਮੇਰਾ ਹੀ ਮੇਰਾ ਦੋਸਤ ਸੀਗਾ, ਅਸੀਂ ਉੱਥੇ ਜਾ ਕੇ ਗੱਲ ਕਰ ਲਈ ਨਰਸ ਨਾਲ ਕਿ ਇਹਦੇ ਕੋਈ ਅੱਗੇ ਪਿੱਛੇ ਕੋਈ ਨਹੀਂ ਹੈਗਾ, ਕੋਈ ਖਾਨਦਾਨ 'ਚ ਭਰਾ, ਭੈਣ, ਚਾਚਾ, ਤਾਇਆ, ਕੋਈ ਫੁੱਫੜ, ਕੋਈ ਅਹ, ਦਿਓਰ, ਕੋਈ ਐਡੇ ਵੱਡੀ ਫੈਮਿਲੀ 'ਚ ਕੋਈ ਵੀ ਨਹੀਂ ਸੀਗਾ, ਇਕੱਲੀ ਹੈ ਇੱਥੇ।
ਹੂੰ ਹੂੰ ਹੂੰ।
ਨਹੀਂ, ਕਹਿੰਦੀ ਨਹੀਂ, ਇਹਦਾ ਤੇ ਹਸਬੈਂਡ ਵੀ ਇੱਥੇ ਹੀ ਹੈ।
ਅੱਛਾ।
ਤੇ ਕਹਿੰਦੀ ਉਹ ਉਹ ਕਹਿ ਰਿਹਾ ਕਿ ਮੈਂ ਖੂਨ ਨਹੀਂ ਦੇ ਸਕਦਾ। ਮਤਲਬ ਹਸਬੈਂਡ ਉੱਥੇ ਹਸਪੀਟਲ 'ਚ ਹੈ, ਉਹ ਕਹਿੰਦਾ ਮੈਂ ਇਹਨੂੰ ਖੂਨ ਨਹੀਂ ਦੇਣਾ, ਮੇਰਾ ਮੈਂ ਨਹੀਂ ਦੇਣਾ ਖੂਨ, ਮੈਂ ਨਹੀਂ ਦੇ ਸਕਦਾ ਖੂਨ।
ਹੂੰ ਹੂੰ ਹੂੰ।
ਤਾਂ ਦੇਖੋ ਕਈ ਵਾਰੀ ਇੱਦਾਂ ਦੇ ਮਾਮਲੇ ਤੁਹਾਡੇ ਕੋਲ ਵੀ ਆਏ ਆ ਇੱਦਾਂ ਦੇ?
ਬਹੁਤ ਆਇਆ ਜੀ, ਬਹੁਤ ਆਇਆ। ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ।
ਹਾਂਜੀ।
ਜਿਹੜਾ ਖੂਨ ਦਾਨ ਕਰਨ ਜਾਂ ਖੂਨ ਬਣਨ ਵਾਲੀ ਮਸ਼ੀਨ ਕੋਈ ਨਹੀਂ ਲੱਗੀ ਹੈਗੀ ਹੁਣ ਤੱਕ।
ਬਿਲਕੁਲ, ਖੂਨ ਨਹੀਂ ਬਣਦਾ, ਪਾਣੀ ਨਹੀਂ ਬਣਦਾ ਲੈਬੋਰਟਰੀ 'ਚ।
ਇਹ ਚੀਜ਼ਾਂ ਜਿਹੜੀਆਂ ਕੇਵਲ ਤੇ ਕੇਵਲ ਇੱਕ ਪਰਮਾਤਮਾ ਨੇ ਤੁਹਾਡੇ ਅੰਦਰ ਹੀ ਮਸ਼ੀਨਰੀ ਲਾਈ ਹੈ। ਤੁਸੀਂ ਹੁਣ ਖੂਨ ਕਢਾਓ, ਚੌਵੀ ਘੰਟੇ ਬਾਅਦ ਪੂਰਾ ਹੋ ਜਾਂਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅਤੇ ਇਹ ਇੱਕ ਬਹੁਤ ਵੱਡੀ ਗੱਲ ਆ ਵੀ ਜਿਹੜਾ ਅਟੈਕ ਹੈ ਜੀ, ਜਿਵੇਂ ਹੁਣ ਅਟੈਕ ਹੋ ਰਿਹਾ, ਦੇਖੋ ਤੁਸੀਂ ਉੱਨੀ ਉੱਨੀ ਸਾਲ ਦੇ ਬੱਚਿਆਂ ਨੂੰ ਅਟੈਕ ਹੋ ਰਹੇ ਆ।
ਆ ਸਾਇਲੈਂਟ ਸਾਇਲੈਂਟ ਇਹ ਕੱਲ ਥੋੜੇ ਦਿਨ ਪਹਿਲੇ, ਹਫਤਾ ਪਹਿਲੇ, ਨੌ ਸਾਲ ਦੇ ਕੁੜੀ ਫੋਰਥ 'ਚ ਪੜ੍ਹਦੀ ਸੀ ਸਕੂਲ 'ਚ, ਉਹਨੂੰ ਅਟੈਕ ਹੋਇਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹ ਜਿਹੜੇ ਅਟੈਕ ਹੋਣ ਦੇ ਕਾਰਨ ਹੈ, ਇਹ ਵੀ ਇਹੀ ਹੈ ਜੀ, ਜਿਹੜੀ ਸਾਡੀ ਮਸ਼ੀਨਰੀ ਆ ਨਾ, ਇਹ ਵੀ ਚਾਹੁੰਦੀ ਵੀ ਸਾਨੂੰ ਥੋੜ੍ਹੀ ਰੈਸਟ ਮਿਲੇ, ਥੋੜ੍ਹਾ ਜਿਹਾ ਚਾਹੁੰਦੀ ਹੈ।
ਹਾਂਜੀ। ਹਾਂਜੀ।
ਦੇਖੋ, ਹੁਣ ਆਪਾਂ ਦਿਨ ਰਾਤ ਕੰਮ ਕਰੀ ਜਾ ਰਹੇ ਹਾਂ, ਇਹ ਕਿਹੜਾ ਬੰਦ ਹੁੰਦੀ ਹੈ? ਇਹਦੀ ਕੋਈ ਸੁੱਚ ਤਾਂ ਲੱਗੀ ਹੋਈ ਨਹੀਂ।
ਨਹੀਂ ਬੰਦ, ਸੋਚ ਤੇ ਲੱਗੇ ਨਹੀਂ ਕੋਈ ਵੀ।
ਇਸ ਕਰਕੇ ਜਦ ਆਪਾਂ ਸੁੱਤੇ ਪਏ ਹੁੰਦੇ ਹਾਂ, ਜਦ ਵੀ ਸਾਡਾ ਜਿਹੜੀ ਮਸ਼ੀਨਰੀ ਆ ਕੰਮ ਕਰਦੀ ਹੈ। ਇਹ ਨਹੀਂ ਹੈਗਾ ਵੀ ਸਾਡੀ ਮਸ਼ੀਨਰੀ ਨਹੀਂ ਕੰਮ ਕਰਦੀ। ਤੁਸੀਂ ਦੇਖੋ ਵੀ ਹੁਣ ਮੈਨੂੰ ਪਿੱਛੇ ਦਸ ਕੁ ਸਾਲ ਪਹਿਲਾਂ ਦਿੱਕਤ ਆਈ, ਮੈਨੂੰ ਡਾਕਟਰ ਕਹਿੰਦੇ ਵੀ ਤੇਰਾ ਵੀ ਖੂਨ ਆ ਜਿਹੜਾ ਬਹੁਤ ਗਾੜਾ ਹੋ ਗਿਆ।
ਕੈਸਟਰੋਲ ਵਧ ਗਿਆ ਤੁਹਾਡਾ? ਅੱਛਾ ਜੀ।
ਬਿਲਕੁਲ ਬਿਲਕੁਲ, ਪੰਜਾਬੀ 'ਚ ਮੈਂ ਦੱਸ ਰਿਹਾ ਵੀ ਖੂਨ ਗਾੜਾ ਹੋ ਗਿਆ, ਕਿਉਂਕਿ ਹਰੇਕ ਬੰਦਾ ਵੀਡੀਓ ਦੇਖ ਰਿਹਾ, ਹਰੇਕ ਨੂੰ ਪਤਾ ਲੱਗ ਸਕੇ।
ਹਾਂਜੀ ਹਾਂਜੀ ਹਾਂਜੀ, ਪਤਾ ਲੱਗ ਸਕਦਾ।
ਤੇ ਵੀ ਤੁਹਾਨੂੰ ਗੋਲੀ ਲੱਗੂਗੀ ਜੀ ਪੱਕੀ, ਵੀ ਇੱਕ ਸੁਬਾਹ ਤੇ ਇੱਕ ਸ਼ਾਮ ਖਾਣੀ ਪਊਗੀ।
ਅੱਛਾ ਜੀ, ਇਹ ਵੀ ਅੱਛਾ ਜੀ।
ਤੇ ਮੈਂ ਕਿਹਾ ਜੀ ਇਹ ਗੋਲੀ ਤਾਂ ਫਿਰ ਵੀ ਬੜਾ ਔਖਾ ਕੰਮ ਆ ਗੋਲੀ ਖਾਣਾ, ਵੀ ਇਹਦਾ ਕੋਈ ਹੋਰ ਵੀ ਹੱਲ ਹੋ ਸਕਦਾ? ਕਹਿੰਦੇ ਵੀ ਬਿਲਕੁਲ ਹੋ ਸਕਦਾ।
ਬਿਲਕੁਲ।
ਮੈਂ ਕਿਹਾ ਜੀ ਉਹ ਦੱਸ ਦਿਓ। ਕਹਿੰਦੇ ਵੀ ਫਿਰ ਤੁਸੀਂ ਖੂਨਦਾਨ ਕਰ ਦਿਓ, ਵੀ ਉਹਦੇ ਨਾਲ ਫਿਰ ਤੁਹਾਡਾ ਖੂਨ ਜਿਹੜਾ ਪਤਲਾ ਹੋ ਜਾਂਦਾ, ਵੀ ਉਹ ਫਿਰ
ਉਹ ਜਦੋਂ ਤੁਹਾਡਾ ਖੂਨ ਤੁਸੀਂ ਇੱਕ ਬੋਤਲ, ਦੋ ਬੋਤਲ, ਇੱਕ ਬੋਤਲ ਦੋਗੇ, ਜਗ੍ਹਾ ਬਣ ਜਾਂਦੀ ਹੈ, ਘੁੰਮਣਾ ਸ਼ੁਰੂ ਹੋ ਜਾਂਦਾ ਹੈ।
ਕੱਢਦਾ, ਵੀ ਉਹ ਥੋੜ੍ਹੀ ਜਗ੍ਹਾ ਬਣ ਜਾਂਦੀ ਹੈ ਤੇ ਉਹ ਘੁੰਮਣਾ ਸ਼ੁਰੂ ਹੋ ਜਾਂਦਾ ਅੰਦਰ ਆਪਣੇ। ਤੇ ਮੈਂ ਕਿਹਾ ਜੀ ਇਹ ਮੈਨੂੰ ਸੌਖਾ ਲੱਗਦਾ।
ਇਹ ਕੰਮ ਸੌਖਾ, ਨਾਲ ਪੁੰਨ ਦੇ ਪੁੰਨ ਤੇ ਨਾਲ ਫ- ਹਾਂਜੀ, ਪੁੰਨ ਵੀ ਤੇ ਨਾਲ ਫਲੀਆਂ ਵੀ।
ਤੇ ਹਾਂਜੀ, ਮੈਂ ਜੀ ਮੈਂ ਮੈਂ ਖੂਨਦਾਨ ਕੀਤਾ, ਮੈਨੂੰ ਬੜਾ ਕਹਿੰਦਾ ਮੈਂ ਵਧੀਆ ਲੱਗਿਆ ਜੀ।
ਅੱਛਾ ਜੀ।
ਮੈਂ ਹੁਣ ਹਰ ਤਿੰਨ ਮਹੀਨੇ ਬਾਅਦ ਜੀ ਖੂਨਦਾਨ ਕਰਦਾ ਸਾ।
ਤਿੰਨ ਮਹੀਨੇ ਬਾਅਦ ਇਹਦੀ ਖੂਨਦਾਨ ਦੀ, ਕਿਉਂਕਿ ਮੈਂ ਵੀ ਕੈਂਪ ਲਗਾਉਣਾ ਜੀ ਤੁਹਾਡੇ, ਮੈਂ ਕਦੀ ਗੱਲ ਨਹੀਂ ਕੀਤੀ।
ਹਾਂਜੀ
ਜਦੋਂ ਵੀ ਆਪਣਾ ਵੋਮਨ ਡੇ ਹੁੰਦਾ ਹੈ, ਸਾਡੀਆਂ ਜਿਹੜੀਆਂ ਐਨ ਜੀ ਓਜ਼ 'ਚ ਕੰਮ ਕਰ ਰਹੀਆਂ ਲੇਡੀਜ਼, ਅਸੀਂ ਸਾਰੇ ਜਾਂਦੇ ਹਾਂ ਉੱਥੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਮਤਲਬ ਕਿ ਕੈਂਪ ਜਿਹੜਾ ਐਸ ਐਮ ਓ ਨੇ ਸਾਡੇ ਇਲਾਕੇ ਦੇ, ਉਹਨਾਂ ਨੇ ਜਦੋਂ ਸਪੈਸ਼ਲ ਲੇਡੀਜ਼ ਵੀ ਸਾਡੇ ਨਾਲ ਜਿਹੜੀਆਂ ਕਿ ਬਲੱਡ ਕਰਦੀਆਂ ਨੇ ਉੱਥੇ, ਕਈ ਵਾਰੀ ਸਾਨੂੰ ਪਤਾ ਕਿ ਅਠਾਰਾਂ ਸਾਲ ਤੋਂ ਉੱਪਰ ਤੇ ਸੱਠ ਸਾਲ ਤੋਂ ਥੱਲੇ ਵਾਲੇ ਹੀ ਖੂਨਦਾਨ ਕਰ ਸਕਦੇ ਨੇ।
ਹੂੰ ਹੂੰ, ਹਾਂਜੀ ਹਾਂਜੀ, ਹੂੰ ਹੂੰ ਹੂੰ,
ਤੇ ਉਹ ਵਿਦ ਸਰਟੀਫਾਈਡ, ਅਸੀਂ ਉਹ ਸਰਟੀਫਿਕੇਟ ਵੀ ਮਿਲਦਾ ਇੱਕ, ਕਿ ਉਹ ਸਰਟੀਫਿਕੇਟ ਦੇ ਕੇ ਤੁਸੀਂ ਜਾ ਕੇ ਆਪਣਾ ਉੱਥੇ ਆਪਣਾ ਖੂਨ ਤੁਸੀਂ ਲੈ ਸਕਦੇ ਹੋ, ਲੈ ਸਕਦੇ ਹੋ।
ਹਾਂਜੀ ਬਿਲਕੁਲ, ਲੈ ਸਕਦੇ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਇਸ ਕਰਕੇ ਮੈਂ ਇੱਕ ਹੋਰ ਚੀਜ਼ ਦੱਸਦਾ, ਜਿਵੇਂ ਤੁਸੀਂ ਦੱਸਿਆ ਵੀ ਲੇਡੀਜ਼, ਤੇ ਹੁਣ ਦੇਖੋ ਅਸੀਂ ਜਦ ਕੈਂਪ ਲਾਉਂਦੇ ਹਾਂ ਉਹਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਲੇਡੀਜ਼ ਦੀ ਹੁੰਦੀ ਹੈ ਖੂਨਦਾਨ ਦੇਣ ਵਾਲਿਆਂ ਦੀ, ਬੰਦਿਆਂ ਦੀ ਬਹੁਤ ਘੱਟ ਹੁੰਦੀ ਹੈ, ਨੌਜਵਾਨਾਂ ਦੀ ਉਹ ਤੋਂ ਵੀ ਘੱਟ ਹੁੰਦੀ ਹੈ।
ਅੱਛਾ ਜੀ।
ਯੂਥ ਬੜਾ ਡਰਦਾ ਹੈ, ਉਹ ਟੀਕੇ ਵਾਲੀ ਸਰਿੰਜ ਤਾਂ ਲਵਾ ਲੈਂਦਾ, ਪਰ ਜਿਹੜੀ ਉਹ ਇੱਕ ਖੂਨਦਾਨ ਵਾਲੀ ਸਰਿੰਜ ਆ ਉਹ ਤੋਂ ਡਰੀ ਜਾਂਦਾ, ਪਤਾ ਨਹੀਂ ਕੀ ਚੱਕਰ ਹੋਇਆ ਵਾ।
ਅੱਛਾ ਜੀ। ਆਹੋ, ਉੱਥੋਂ ਡਰੀ ਜਾਂਦਾ।
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਬੇਨਤੀ ਕਰੂੰਗਾ ਵੀ ਦੇਖੋ, ਜੇ ਕਿਸੇ ਦੀ ਜ਼ਿੰਦਗੀ ਬਚਦੀ ਹੈ, ਜ਼ਰੂਰ ਬਚਾਉਣੀ ਚਾਹੀਦੀ ਹੈ, ਤੇ ਇਹ ਇੱਕ ਬਹੁਤ ਵੱਡਾ ਦਾਨ ਹੈ ਜਿਹੜਾ ਆਪਾਂ ਕਰ ਸਕਦੇ ਹਾਂ।
ਹਾਂ,
ਤੇ ਮੈਂ ਹੁਣ ਲਗਭਗ ਸੰਤਾਲੀ ਵਾਰ ਜਿਹੜਾ ਖੂਨ ਹੁਣ ਤੱਕ ਦਾਨ ਕਰ ਚੁੱਕੇ ਹਾਂ।
ਸੰਤਾਲੀ ਵਾਰ।
ਹਾਂਜੀ, ਸੰਤਾਲੀ ਵਾਰ।
ਚਲੋ ਥੋੜ੍ਹਾ ਹੀ ਰਹਿ ਗਿਆ ਹਾਫ ਸੈਂਚਰੀ ਨੂੰ।
ਤੇ ਹਾਂਜੀ, ਤੇ ਇਹ ਜਿਹੜਾ ਕਹਿੰਦਾ ਵਾ ਬਹੁਤ ਚੱਲ ਰਿਹਾ, ਲੰਬਾ ਸਮਾਂ ਹੋ ਗਿਆ, ਤੇ ਹਰ ਤਿੰਨ ਮਹੀਨੇ ਬਾਅਦ ਮੈਂ ਦਿੰਦਾ, ਤੇ ਮੈਂ ਬੜਾ ਆਪਣੇ ਆਪ ਨੂੰ ਫੀਲ ਜਿਹਾ ਕਰਦਾ ਵੀ ਹਲਕਾ ਜਿਹਾ ਫੀਲ ਕਰਦਾ ਖੂਨ ਦੇ ਕੇ ਨਾ।
ਤੇ ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਅ, ਖੂਨਦਾਨ ਅ, ਜਿਹੜੇ ਸਾਡੇ ਨਾਲ ਸੀਗੇ ਕਿ ਖੂਨਦਾਨ ਦੇ ਬਾਰੇ ਦੱਸਿਆ ਸਾਨੂੰ ਕਿ ਕਿਸ ਤਰ੍ਹਾਂ ਉਹਦੇ ਨਾਲ ਤੁਹਾਡੀ ਬਿਮਾਰੀਆਂ ਤੋਂ ਵੀ ਤੁਸੀਂ ਬਚਦੇ ਹੋ, ਜਿਹੜੀਆਂ ਵੱਡੀ ਵੱਡੀਆਂ ਹਾਰਟ ਅਟੈਕ ਵਰਗੇ।